ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ। ਬੁਟੀਕ ਸਟਾਈਲ ਦੇ ਵਿੱਚ ਆਰਟੀਕਲ ਰਹੇਗਾ ਜੀ। ਤੇ ਇਹ ਜਿਹੜਾ ਆਰਟੀਕਲ ਆ, ਸੇਮ ਇਹ ਮਾਡਲ ਦੇ ਵਾਂਗੂ ਬਣਿਆ ਹੋਇਆ ਵਾ। ਜਿਸ ਤਰ੍ਹਾਂ ਕਿ ਜੋ ਮਾਡਲ ਨੇ ਪਾਇਆ ਸੀ, ਸੇਮ ਉਹੀ ਉਹਦੇ ਨਾਲ ਦਾ ਰੈਡੀ ਕੀਤਾ ਆ। ਇਹ ਵੀਡੀਓ ਮਾਡਲ ਦੀ ਜਿਹੜੀ ਆ, ਇਸ ਵੀਡੀਓ ਦੇ ਲਾਸਟ ਤੇ ਵੀ ਅਟੈਚ ਕਰ ਦਿਆਂਗਾ। ਕਿਸੇ ਕਸਟਮਰ ਨੇ ਸਾਨੂੰ ਵੀਡੀਓ ਭੇਜੀ ਸੀ, ਸੇਮ ਉਹਦੇ ਨਾਲ ਦੇ ਬਣਵਾਇਆ ਵਾ ਆਪਾਂ ਸੂਟ। ਨਿਗਾਹ ਕਰ ਲਓ, ਇਹ ਸੂਟ ਆਏਗਾ ਜੀ ਰਾਇਲ ਬਲੂ ਕਲਰ ਦੇ ਵਿੱਚ। ਜੋ ਮਾਡਲ ਨੇ ਪਾਇਆ ਸੀਗਾ, ਸੇਮ ਉਹੀ ਕਲਰ ਦੇ ਵਿੱਚ। ਕਲਰ ਇਹਦੇ ਵਿੱਚ ਸੋਲੋ ਰਹੇਗਾ। ਪੀਸ ਜਿੰਨੇ ਮਰਜ਼ੀ ਆਰਡਰ ਕਰ ਸਕਦੇ ਹੋ ਜੀ। ਇਹ ਘੇਰੇ ਤੇ ਬਹੁਤ ਹੀ ਬਰੀਕੀ ਦਾ ਤਿੱਲੇ ਦੇ ਨਾਲ ਚਿੱਟਾ ਮੋਤੀ, ਸਿੱਪੀ, ਦਬਕਾ, ਬਹੁਤ ਸੋਹਣਾ ਹੈਂਡਵਰਕ ਦਾ ਟੱਚ ਹੈਗਾ ਆ। ਨੈਕ ਲਾਈਨ ਚੈੱਕ ਕਰ ਲਓ, ਬਹੁਤ ਹੀ ਪਿਆਰੀ ਬਣੀ ਆ ਹੈਂਡਵਰਕ ਦੇ ਟੱਚ ਦੇ ਨਾਲ। ਸਾਰੀ ਫਰੰਟ ਦੇ ਉੱਪਰ ਵਰਕ ਆਵੇਗਾ ਜੀ, ਜਿਸ ਤਰ੍ਹਾਂ ਮਾਡਲ ਨੇ ਪਾਇਆ ਸੀਗਾ। ਸਟ੍ਰਾਈਪਸ ਦੇ ਉੱਪਰ ਬੂਟੀਆਂ ਤੇ ਇੱਥੇ ਵੀ ਹੈਂਡਵਰਕ ਦਾ ਟੱਚ ਹੋਇਆ ਵਾ। ਸ਼ਰਟ ਦਾ ਫੈਬਰਿਕ ਰਹਿਣਾ ਜੇ ਜੀ ਔਰਗੈਂਜ਼ਾ ਦੇ ਵਿੱਚ, ਵਿਸਕੋਸ ਔਰਗੈਂਜ਼ਾ ਸ਼ਰਟ। ਬਾਟਮ ਨਾਲ ਰਹੇਗੀ ਜੀ ਵਿਸਕੋਸ ਮਸਲੀਨ ਦੀ। ਬਾਟਮ ਦੇ ਉੱਪਰ ਵੀ ਵਰਕ ਬਹੁਤ ਹੀ ਪਿਆਰਾ ਬਣਿਆ ਵਾ। ਪਾਸ ਆ ਨਿੱਕਾ ਨਿੱਕਾ ਜਿਹੜਾ ਬਣਿਆ ਵਾ ਨਗ। ਓਵਰਆਲ ਲੁੱਕ ਬਹੁਤ ਹੀ ਸੋਹਣੀ ਨਿਕਲ ਕੇ ਆਈ ਹੈ ਜੀ ਸੂਟ ਦੀ। ਦੁਪੱਟਾ ਜਿਹੜਾ ਇਹ ਵੀ ਗਰਲਿਸ਼ ਹੀ ਰੈਡੀ ਕੀਤਾ, ਇਹਦੇ ਨਾਲ ਔਰਗੈਂਜ਼ੇ ਦਾ ਦੁਪੱਟਾ ਆਵੇਗਾ ਜੀ ਲੇਸਿੰਗ ਦੀ ਡਿਜ਼ਾਈਨਿੰਗ ਦੇ ਨਾਲ। ਬਾਕੀ ਇਹ ਸੂਟ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।